ਅਲੀਬਕ ਸਕੂਲ ਆਮ ਹੈ ਕਿਉਂਕਿ ਤੇਰੇ ਨਾਮ ਦਾ ਹੀ ਲਗਾ ਨਾ ਦਰਗਿਆਲਾ ਮੰਦਿਰ ਮੰਦਿਰ ਦੇ ਵਿੱਚ ਲੋਤਾ ਹੈ ਇਸ ਸਾਲ ਪ੍ਰੋਗਰਾਮਾਂ ਦੇ ਵਿੱਚ ਤੇ ਸਾਹਿਬ ਅਦਰ ਤੇ ਕੋਈ ਨਹੀਂ ਅੱਲਾ ਨੇ ਜਿਆਦੇ ਬੰਦੇ ਨਹੀਂ ਲਾਏ ਕੋਲਟੀ ਕਰਦੇ ਨਾ ਕੋਈ ਪੁਲਿਸ ਪ੍ਰੋਸੈਸ਼ਨ ਲਾਇਆ ਆਇਆ ਇਥੇ ਕਿ ਜਿੰਨਾ ਵੀ ਨਾ ਇੱਥੇ ਬਹੁਤ ਜਿਆਦਾ ਰੌਣਕ ਹੁੰਦਾ ਹੈ ਤੇ ਪ੍ਰੋਗਰਾਮਾਂ ਦੇ ਵਿੱਚ ਤੇ ਆ ਆ ਚੀਜ਼ ਉਹਨਾਂ ਨੇ ਖਾਲੀ ਛੱਡੀ ਹੋਈ ਏ ਹਾਂ ਆਲ ਕੀ ਖਾਲੀ ਛੱਡੀ ਏ ਇਹਦੇ ਵਿੱਚ ਅੱਜ ਮੇਰੀ ਭੈਣ ਮੱਥਰ ਮੰਦਰ ਮੱਥਾ ਟੇਕਣ ਆਈ ਏ ਸਪੀਡ ਹੌਂਦੇ ਕਰਕੇ ਮੈਂ ਧੀਰ ਬਹੁਤ ਜਿਆਦੀ ਸੀ ਔਰੇ ਕਰਕੇ ਉੱਥੇ ਪੈਰ ਪਿਆ ਮੇਰੀ ਭੈਣ ਦਾ ਨਾ ਉਹਨਾਂ ਨੇ ਕੋਈ ਉੱਥੇ ਕੀਤਾ ਹੈ ਪਲਾਈ ਨਹੀਂ ਲਈ ਨਾ ਕੁਝ ਨਹੀਂ ਲਾਇਆ ਨਾ ਇਟਾ ਲਾਈਆਂ ਨੇ ਤੇ ਆਗੇ ਤੇ ਬੋਰਡ ਲੱਗੀ ਹੋਈ ਏ ਕੱਲ ਨੂੰ ਚੱਲਦੀ ਪਈ ਏ ਕਿਸੇ ਨੂੰ ਕਰੰਟ ਪਈ ਜਾਂ ਕੁਝ ਅੱਜ ਤਾਂ ਮੇਰੀ ਭੈਣ ਬੱਜ ਗਈ ਵੇਖੋ ਆ ਸੱਟ ਲੱਗੀ ਮੇਰੀ ਭੈਣ ਕੋ ਕਿੰਨਾ ਲੂ ਲੁਰਿਆ ਇੱਥੇ ਵੇਖੋ ਅੰਨਾ 9 ਰੁਪਏ ਲਹਿਦਾ ਬਣਾ ਤੇ ਛੱਟਾ ਅੱਗੇ ਲੱਗੇ ਨੇ 12 13 ਟਾਂਕੇ ਲੱਗੇ ਡੈਮਗੰਜ ਹਸਪਤਾਲ ਹੈਗਾ ਜੇ ਉੱਥੋਂ ਆਪਾਂ ਲਾਇ ਕਰਾਇਆ ਜੇ ਆਪਾਂ ਤੇ ਤੱਦ ਆਏ ਆ ਅੱਜ ਸਾਡੀ ਧਿਆਨ ਦੇ ਸਾਡੇ ਕਿ ਕੱਲ ਨੂੰ ਕਿਸੇ ਦੇ ਬੱਚੇ ਨੂੰ ਕੁਛ ਹੋ ਜੇ ਇਹ ਜ਼ਿੰਮੇਵਾਰ ਹੈਗੇ ਨੇ ਮੰਦਰ ਵਾਲੇ ਅੰਨਾ ਨੇ ਕੋਈ ਧਿਆਨ ਨਹੀਂ ਰੱਖਿਆ ਦਾ ਸੇਫਟੀ ਦਾ ਕਿਸੇ ਦਾ ਅੱਡਾ ਵੱਡਾ ਮੇਲਾ ਚੱਲਦਾ ਪਿਆ ਅੱਲਾ ਸ਼ਰਮ ਆਣੀ ਚਾਹੀਦੀ ਮੇਲੇ ਦੇ ਜੇ ਆਪਣਾ ਇੰਤਜ਼ਾਮ ਪੂਰਾ ਰੱਖਣ ਅੰਨਾ ਨੇ ਕੋਈ ਇੰਤਜ਼ਾਮ ਨਹੀਂ ਰੱਖਿਆ ਨਾ ਕੋਈ ਪੁਲਿਸ ਪ੍ਰਸ਼ਾਸਨ ਲਾਈ ਹੋਈ ਉਥੇ ਨਾ ਸਕੂਲ ਦੀ ਗਰ ਬੰਦੇ ਲਾਏ ਹੋਏ ਜਿਆਦੇ ਇਹਨਾਂ ਨੇ ਕੋਈ ਨਾ ਕੋਈ ਕੰਮ ਨਹੀਂ ਕੀਤਾ ਬੇਕੂਫੀ ਵਾਲਾ ਕੰਮ ਨੇ ਖੁੱਲੇ ਛੱਡੇ ਹੋਏ ਸਭ ਕੋਈ ਰਾ ਜਿੱਧਰੂ ਮਰਜ਼ੀ ਕੋਈ ਜਾਵੇ ਜਿੱਧਰੂ ਮਰਜ਼ੀ ਕੋਈ ਆਵੇ ਅਲਾ ਬੋ ਗਲਤ ਕੰਮ ਕੀਤਾ ਜੇ ਆਹ ਮੋਟਰ ਲੱਗੀ ਜੇ ਆਹ ਪੈਪ ਜੇ ਤੇ ਸਾਡੇ ਸਾਡੀ ਭੈਣ ਤੇ ਲੱਗੀ ਹੋਈ ਜੇ ਤੇ ਆਪਾਂ ਤਾੜ ਦਿਨਾਂ ਨੂੰ ਕਹਿਣਾ ਹੈ ਕਮੇਟੀ ਵਾਲਿਆਂ ਨੂੰ ਤੇ ਸਾਡੀ ਗੱਲ ਸੁਣੀ ਜਾਵੇ ਤੈਨੂੰ ਬੰਦ ਕੀਤਾ ਜਾਵੇ ਆ ਢੱਕਣ ਜਿਹੜਾ ਵੀ ਲੱਗਾ ਹੈ